ਬਾਬਾ ਜੀ, ਤੁਹਾਡਾ ਅਸੀਂ ਕੰਟਰੋਲ 'ਚ ਆ।
ਬਿਲਕੁਲ ਨਹੀਂ। ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਕੋਈ ਚਲੋ ਬਾਬਾ ਜੀ, ਠੀਕ ਆ, ਅਸੀਂ ਤੁਹਾਡੇ ਕੋਲ ਧਮਕੀ ਨਹੀਂ ਦੇਣ ਆਏ।
ਹਾਂ, ਐਦਾਂ ਧਮਕੀ ਨਹੀਂ ਦੇ ਸਕਦੇ ਤੁਸੀਂ, ਡਰਾ ਨਹੀਂ ਸਕਦੇ ਮੈਨੂੰ।
ਆਜੋ ਬਾਬਾ ਜੀ, ਚਲੋ ਛੱਡੋ ਆਪਾਂ। ਬਾਬਾ ਜੀ, SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ।
ਹਾਂ, ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ ਸੌ ਵਾਰੀ ਸੁਣ।
ਆਓ ਚਲੀਏ ਯਾਰ, ਆਜੋ। ਉਹ ਬਾਬਾ ਜੀ, ਬੰਦਾ ਆ ਕੇ ਸਾਨੂੰ ਕਹਿ ਦੇਵੇ ਪੱਗ ਲਾਹਣੀ ਆ।
ਨਹੀਂ ਤੇ ਨਹੀਂ ਨਹੀਂ ਮੇਰੇ ਬੰਦੇ ਨੂੰ ਕਹੋ ਕਿੱਥੇ ਗੁਰਨਾਮ ਸਿੰਘ? ਅਸੀਂ ਇਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ।
ਬਾਬਾ ਜੀ ਸਾਡੇ ਕੋਲ ਨਹੀਂ। ਬਾਬਾ ਜੀ, ਸਾਡੀ ਪੱਗ ਤੁਸੀਂ ਆਂਦੇ ਸਰ ਲਾ ਦਿਓ।
ਸਾਡੀ ਪੱਗ ਪੱਗ ਨਹੀਂ,
ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ।
ਬਿਲਕੁਲ, ਇਹ ਥਾਣਾ ਅੱਠ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ
ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਗਾਲ ਕੱਢ ਦੇ।
ਨਹੀਂ ਨਹੀਂ ਨਹੀਂ, ਤੁਹਾਡੀ ਪ- ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਬਾਬਾ ਜੀ, ਤੁਸੀਂ ਮੇਰੀ ਨਹੀਂ ਨਾ ਲੈਣੀ।
ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ।
ਬਾਬਾ ਜੀ, ਬਾਬਾ ਜੀ, ਸਾਡੇ ਵੀ ਬਾ- ਮੈਂ ਕਿਹਾ ਲਾਈਵ ਹੋ ਰਿਹਾ, ਤੁਸੀਂ ਸਾਨੂੰ ਨਿਮਰਤਾ
ਹਾਂ, ਇੱਕ ਸ਼ਬਦ ਵੀ ਨਹੀਂ ਗਲਤ ਬੋਲਿਆ ਮੈਂ। ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ, ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ।
ਬਾਬਾ ਜੀ, ਕੋਈ ਗੱਲ ਨਹੀਂ, ਅਸੀਂ ਨਹੀਂ।
ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ।
ਹਾਂਜੀ
ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਹੈ।
ਮੈਂ ਥੱਲੇ ਕਰ ਲਾਂ।
ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ, ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ ਉੱਪਰ ਗੱਲ ਨਾ ਕਰੋ।
ਮੈਂ ਕੋਈ ਚੌਕਾ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡੇ ਬਾਣੇ ਦੇਖ ਕੇ ਆ ਰਿਹਾ।
ਹਾਂ ਹਾਂ, ਨੋ, ਤੁਹਾਡੇ ਬਾਣ
ਕੋਈ ਇਹ ਸਾਡੇ ਕੋਲ ਸਬੂਤ ਮੰਗਦਾ, ਸਾਡੇ ਕੋਲ ਤਾਂ ਬਾਈਪਾਸ ਦੇ ਵੀਹ ਸਬੂਤ ਆ।
ਆਈਡੀ ਸਾਰੀ ਤੇਰੀ ਆ ਰਹੀ ਹੈ।
ਇਹਦੇ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ।
ਹੂੰ
ਸਾਡਾ ਬੰਦਾ ਆਪ ਆਇਆ ਥਾਣੇ, ਇਹਨੂੰ ਅਸੀਂ ਨਿਮਰਤਾ ਦੇ ਨਾਲ ਫੋਨ ਕਰਨ ਡਏ ਆ।
ਹੂੰ ਹੂੰ
ਇਹ ਬਾਬਾ ਜੀ, ਇਹ ਜਾਣ ਕੇ ਸਾਡੇ ਨਾਲ ਕਿਹੜਬਾਜੀ ਕੱਢ ਰਿਹਾ, ਹੋਰ ਕੋਈ ਗੱਲ ਨਹੀਂ ਹੈਗੀ।
ਹੂੰ ਕਿਸ ਗੱਲ ਦੀ ਇਹ ਚਿੜਬਾਜੀ ਹੈ ਇਹਨਾਂ ਨੂੰ?
ਬਾਬਾ ਜੀ, ਚੌਂਕਾਂ ਇੱਕ ਕੋਈ ਗੱਲਬਾਤ ਹੋਈ ਆ ਆਪਸੀ ਕੋਈ ਭਾਈਚਾਰੇ ਦੀ, ਇਹਨਾਂ ਦੀ ਡਿਊਟੀ ਲੱਗੀ ਆ ਉੱਥੇ, ਇਹ ਤਾਂ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੇ ਗੰਦ ਪਾਇਆ।
ਹੂੰ ਹੂੰ ਅੱਛਾ, ਇਹ ਤੁਹਾਨੂੰ ਕਹਿ ਰਹੇ ਨੇ ਇਹ ਕਿਉਂ?
ਨਹੀਂ
ਇਹ ਇਹ ਗੱਲ ਕਿਉਂ, ਕਿਹੜੀ ਗੱਲ ਹੋ ਗਈ ਜਿਸ ਕਾਰਨ ਇਹ ਚੀਜ਼ਾਂ ਹੋਈਆਂ?
ਬਾਬਾ ਜੀ, ਲੜਾਈ ਹੋਈ, ਇਹਦੇ ਕੋਲ ਇਹ ਸਿਰਫ ਫੋਟੋ ਦਿਖਾ ਰਿਹਾ ਬੰਦੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਹੈ ਵੀ ਕਿੱਦਾਂ ਕਿੱਦਾਂ ਲੜਾਈ ਹੋਈ।
ਹੂੰ
ਇਹਨਾਂ ਦਾ ਮੁਲਾਜ਼ਮ ਸਾਡੇ ਕੋਲ ਗਵਾਹ ਹੈਗੇ, ਇਹਨਾਂ ਦਾ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ।
ਹੂੰ ਇੰਨੀ ਗਰਮੀ।
ਮੇਰੀ ਚੌਂਕਾ ਪਿੰਡ ਦੇ ਵਿੱਚ ਡਿਊਟੀ ਸੀ, ਮੈਂ ਉੱਥੋਂ ਆਇਆ।
ਮੈਂ ਕਹਿਣਾ ਵੇ ਮੈਂ ਥੱਲੇ ਕਰ ਲਾ ਜਦੋਂ ਵੀ
ਮੈਨੂੰ ਟੈਲੀਫੋਨਿਕਲੀ ਇੱਕ ਫੋਨ ਆਇਆ ਮੈਨੂੰ ਟੈਲੀਫੋਨ ਕਿ ਦੋ ਨਿਹੰਗ ਸਿੰਘ,
ਹੂੰ
ਯਾਰ ਉਹ ਮੈਂ ਕਰੀ ਜਾਂਦਾ ਉੱਪਰ।
ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ।
ਮੈਂ ਠੀਕ ਹੈ।
I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ ਚੌਦਾਂ ਪੰਦਰਾਂ ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ।
ਹੂੰ
ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ। ਮੈਂ ਮੌਕੇ, ਮੇਰਾ ਮੇਰਾ ਬੰਦਾ ਮੌਕੇ ਤੇ ਗਿਆ।
ਮੈਂ ਕਰ ਰਿਹਾ ਤੇਰਾ ਨਹੀਂ ਆ ਰਿਹਾ ਤੇਰਾ।
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ।
ਹੂੰ
ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਡੇਅਰ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ? ਤੇ ਮੈਂ ਵੀ ਪੱਗ ਹੀ ਰੱਖੀ ਆ ਸਿਰ।
ਨਹੀਂ, ਉਹ